ਹਾਂ ਜੀ ਮੇਰਾ ਨਾਮ rahul ਹੈ ਜੀ ਇਹ ਕੀ ਗੱਲ ਪਤਾ ਹੀ ਗੱਲਬਾਤ ਕੋਈ ਨਹੀਂ ਸਰ ਇਹ ਹਿਮਾਚਲ ਕੰਮ ਕਰਦੇ ਫਾਜ਼ਲ ਸਾਹਿਬ ਤੇ ਆਪਣਾ ਸ਼ਨੀਵਾਰ ਹਿਮਾਚਲ ਗਏ ਸੀ ਆਪਣਾ ਕੰਮ ਵਾਸਤੇ ਤੇ ਉਸ ਤੋਂ ਬਾਅਦ ਫੋਨ ਆਇਆ ਕਿ ਠੀਕ ਹੈ ਸਭ ਕੁਝ ਠੀਕ ਹੈ ਨਾ ਤੇ ਇਸ ਵੇਲੇ ਹੁਣ ਉਧਰੋਂ ਫੋਨ ਆ ਗਿਆ ਕਿ ਇੱਥੇ ਉਹਨਾਂ ਦੀ ਡੈਡਵੋਡਿੰਗ ਦੀ ਕਿੱਥੇ ਮਿਲ ਰਹੀ ਹੈ ਸਟੇਸ਼ਨ ਤੇ ਕਿੱਥੇ ਮਿਲੀ ਹੈ ਸਟੇਸ਼ਨ ਤੇ ਕੀ ਲੱਗਦਾ ਕੀ ਗੱਲ ਪਤਾ ਹੀ ਹੈ ਕੁਛ ਨਹੀਂ ਬਹਟ ਆਇਆ ਕੋਈ ਉਹਨਾਂ ਨੂੰ ਦੀ ਮੈਡੀਸਿਨ ਗਾ ਜਲਦੀ ਦੇਣਾ ਉਹਨਾਂ ਦੇ ਲੱਕ ਤੇ ਰੀੜੀ ਤੇ ਸੱਟ ਲੱਗੀ ਰਹੀ ਸੀ ਗੱਲ ਤੇ ਉਹਨਾਂ ਦੀ ਮੈਡੀਸਿਨ ਚੱਲੀ 2 ਸਾਲ ਗਾਫੀ ਉਹਦਾ ਗਰਮੀ ਦਾ ਵੀ ਸਰ ਹੋ ਜਾ ਜਾਂਦਾ ਹਾਂ ਹੋ ਸਕਦਾ ਉਹਦੇ ਕਰਕੇ ਹੋਇਆ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਸਾਨੂੰ ਫਿਰ ਨਾ ਸਾਡੇ ਪਿੰਡ ਤੋਂ ਫੋਨ ਆਇਆ ਸੀਗਾ ਇਹਨਾਂ ਨੇ ਜਦੋਂ ਆਧਾਰ ਕਾਰਡ ਕੱਢਿਆ ਨਾ ਤੇ ਉਹਦੇ ਚ ਉਹਨਾਂ ਦਾ ਦੱਸ ਮਿਲਿਆ ਤੇ ਫਿਰ ਫੋਨ ਵੀ ਗੱਲ ਕੀਤਾ ਸਰਪੰਚ ਨੂੰ ਤੇ ਉਹਨਾਂ ਦਾ ਫੋਨ ਸਾਨੂੰ ਆਇਆ ਤੇ ਤਾਂ ਕਰਕੇ ਫਿਰ ਪਤਾ ਲੱਗਾ ਕਿ ਨਹੀਂ ਕੇਸ ਸੀ ਯਾਰ ਫੇਸ 64 ਦੇ ਲੱਗ ਚਕੇ 65 ਕੀ ਹੋਈ ਦੱਸ ਕੇ ਕਿ ਪਹਿਲਾਂ ਤਾਂ ਪੇ ਦੇ ਸੀ ਨਾ ਤੇ ਮਲਕੀ ਰੈਸ਼ ਕਰਦੇ ਵੀ ਹੋਣਿਆ ਤੇ ਉੱਥੇ ਰੈਸ਼ ਕਰਦੇ ਡਾਇਗਾ ਹੋ ਗਿਆ ਸ਼ਾਇਦ ਉਹਨਾਂ ਨੂੰ ਤੇ ਉਹਨਾਂ ਨੇ ਫਿਰ ਤੁਹਾਨੂੰ ਪਤਾ ਕੀ ਆਮ ਦੌਰ ਤੇ ਜਨਤਾ ਬੈਠੀ ਰਹਿੰਦੀ ਇੱਥਾਂ ਤਾਂ ਕੰਮ ਕਰਦੇ ਹੋ ਪਤਾ ਨਹੀਂ ਚੱਲਿਆ ਗਰਮੀ ਗਰਮੀ ਦੇ ਕਾਰਨ ਗਰਮੀ ਹਾਂਜੀ ਕਰਮੀ ਦੇ ਕਾਰਨ ਕਿੰਨੇ ਵਜੇ ਆਏ ਸਰੇ ਜੀ ਨੂੰ ਤਾਂ ਫੋਨ ਹੀ ਆਇਆ ਕੋਈ 8 ਵਜੇ ਦੇ ਕਰੀਬ ਇਹ ਮਾਜਲ ਤੋਂ ਆਏ ਸੀ ਤੇ ਹਾਂਜੀ ਕਾਦਾ ਕੰਮ ਕਰਦੇ ਇਹ ਪੇਂਟ ਦਾ ਕੰਮ ਕਰਦੇ ਜੀ ਪੇਂਟ ਦਾ ਪਾਲਿਸ਼ ਅੱਜ ਸਵੇਰੇ ਕਰੀਬ 8:30 ਵਜੇ ਸਟੇਸ਼ਨ ਮਾਸਟਰ ਸੁਰੇਂਦਰ ਕੁਮਾਰ ਦੇ ਦਸਤਖਤ 'ਤੇ ਇੱਕ ਮੀਮੂ ਦਿੱਤੀ ਆ ਇੱਕ ਆਦਮੀ ਜਿਹੜਾ ਰੇਲ ਦੇ ਪਲੇਟਫਾਰਮ ਦੇ ਉਤਰੀ ਚਰੇ ਨੀਂਦ ਪਾਣੀ ਅਟੈਂਚੀ ਦੇ ਕੋਲ ਬੈਂਚ ਤੇ ਲੰਮੇ ਪਿਆ ਹ ਜਿਹਨੂੰ ਲਾ ਕੇ ਵੇਖਿਆ ਤੇ ਉਹ ਜਿਹੜੀ ਉਸ ਦੀ ਉਹ ਪੂਰਾ ਹੋ ਚੁੱਕਾ ਸੀ ਪਤਾ ਲੱਗਾ ਉਹਦੇ ਉਧਾਰਕ ਉਹ ਮੇਰਾ ਜਾਮਤਲਾਸੀ ਉਧਾਰ ਕਾਰਡ ਬੈਂਕ ਕਾਰਡ ਉਹ ਮੇਰੇ ਉਤੋਂ ਉਹਦੀ شناخت ਹੋਈ ਹੀ ਕਾਲਾ ਨੰਗਲ ਦਾ ਰਹਿਣ ਵਾਲਾ ਵਿਜੀ ਕੁਮਾਰ ਆ ਉਸਦੇ ਬੇਟੇ ਆਏ ਉਹਨਾਂ ਦੱਸਿਆ ਕਿ ਇਹ ਹਮਾਚਲ ਨਾਲ ਆਪਣੇ ਪੇਟ ਦਾ ਕੰਮਕਾਰ ਕਰਦਾ ਸੀ ਉੱਥੇ ਗਿਆ ਹੋਈ ਉਤਵਾਸੀ ਹੁੰਦੇ ਸਮੇਂ ਹੋ ਸਕਦਾ ਰਾਤ ਨੂੰ ਜਾਂ ਸਵੇਰੇ ਕਿਤੇ ਬੈਂਚ ਦੇ ਆਗੇ ਲੰਮੇ ਪਿਆ ਹੋਵੇ ਉੱਥੇ ਅਚਾਨਕ ਕੁਦਰਤੀ ਤੌਰ ਤੇ ਉਹਦੀ ਜਿਹੜੀ ਮੌਤ ਹੋ ਗਈ ਆ ਬਾਕੀ ਇਹਦੀ ਮੌਤ ਦਾ ਕਾਰਨ ਦਾ ਪਤਾ ਪੂਰਣ ਕਰਵਾਇਆ ਜਾ ਰਿਹਾ ਲੱਗਦਾ ਜੀ ਤਾਂ ਗਰਮੀ ਪੈ ਰਹੀ ਹੈ ਗਮੀ ਜਾ ਹੋ ਸਕਦਾ ਵੀ ਗਾਦਾ ਗਰਮੀ ਕਰਕੇ ਵੀ ਉਮਰ ਵੀ ਏਜ ਜੋ 30 ਸਾਲ ਉਮਰ ਹੀ ਉਹਦੀ ਹੋ ਸਕਦਾ ਗਰਮੀ ਕਰਕੇ ਹੀ ਉਹਦੇ ਇਹ ਡੈਥ ਹੋਈ ਹੋਇਆ ਟੈਕਨ ਕਰਕੇ ਬਾਕੀ ਪੋਰਨ ਰਿਪੋਰਟ ਉਹਦੀ ਸਾਰਾ ਪਤਾ ਲੱਗੇਗਾ ਇਹਦੀ ਕਾਰਵਾਈ ਜਿਹੜੀ ਆ ਬਾਡੀ ਜਿਹੜੀ ਮੋਰਚੇ ਚ ਢਕਾਈ ਆ ਕਾਰਵਾਈ ਇਹਦੀ ਆ ਅਧਿੰਤਤਾ ਰਾ 194 ਬੀਐਨਐਸ ਕੀਤੀ ਗਈ ਕੀਤੀ ਗਈ ਆ ਤੇ ਕੋਰਟ ਹੋਂਦ ਕਰਾ ਕੇ ਲਾਸ ਏਰੀਆ ਹਵਾਲੇ ਵਾਸਤਾ ਜਿਹੜੀ ਆ ਕੀਤੀ ਜਾ ਰਹੀ ਆ ਬਈ ਕਿੱਥੇ ਹੈ ਜਿਹੜੀ ਜਗ੍ਹਾ ਪਲੇਟਫਾਰਮ ਤੇ ਪਾਣੀ ਵਾਲੀ ਟੈਂਚੀਆਂ ਜਿਹੜੀ ਉਹਦੇ ਲਾਗੇ ਬਣੇ ਸੈਟ ਦੇ ਥੱਲੇ ਬੈਂਚ ਬਣੇ ਆ ਉਹਦੇ ਉੱਪਰ ਪਿਆ ਕੋਈ ਲਾਗੂ ਮਿਲਿਆ ਵੀ ਆ ਕੁਝ ਨਹੀਂ ਮਿਲਿਆ ਸਿਰਫ ਧਾਰ卡ਡ ਪੈਨਕੜ ਮਿਲਿਆ ਜਿੱਥੇ ਉਹਦੀ ਸਨাক্ত ਹੋਈ ਆ ਬਾਕੀ ਕੋਈ ਗੱਲਬਾਤ ਇਹ ਕੋਈ ਵਾਰਸਾਂ ਨਾਲ ਕੋਈ ਉਹਦੀ ਮੌਸਮੀ ਕਿਸਾਨ ਤੋਂ ਬਾਜ਼ਾਰ ਨਹੀਂ ਕੀਤਾ ਤੇ ਕਾਰਵਾਈ 194 ਬੀਐਨਐਸ ਹੇੰਦੇ ਜਾ ਰਹੀ ਆ ਇੰਡੀਆ ਕ੍ਰਾਈਮ ਨਿਊਜ਼ zulm ke khilaf jung aap dekh rahe hain india crime